ਦੇਖੋ ਮੈਂ ਸਤੋ ਪਹਿਲਾਂ ਇੱਥੇ ਪੰਜਾਬ ਸਰਕਾਰ ਅਤੇ ਬੀਜਪੀ ਪੰਜਾਬ ਸਾਹਿਬ ਵੱਲੋਂ ਜਿਹੜੀ ਆਪਰੇਸ਼ਨ ਪਹਾਰ ਬਾਰੇ ਜਿੱਕਰ ਕਰਾਂਗਾ ਜਿਸ ਦਾ ਮੁੱਖ ਮੰਤਵ ਪੰਜਾਬ ਦੇ ਵਿੱਚੋਂ ਆਰਗੇਨਾਈਜ਼ਡ ਕ੍ਰਾਈਮ ਗੈਂਗਸਟਰ ਕ੍ਰਾਈਮ ਨੂੰ ਜੜੋਂ ਖਤਮ ਕਰਨ ਲਈ ਜਿਸ ਦਾ ਮੋਟਿਵ ਹੈਗਾ ਉਸ ਲਈ ਪੰਜਾਬ ਪੁਲਿਸ ਵਚਨਬੰਦ ਹੈਗੀ ਹੈ ਤੇ ਤਤਪਰ ਤਿਆਰ ਹੈਗੀ ਹੈ ਜਿਹੜਾ ਇਹ ਪੱਤਰ ਘੰਟਿਆਂ ਦਾ ਜਿਹੜਾ ਇਹ ਆਪਰੇਸ਼ਨ ਲਾਂਚ ਕੀਤਾ ਗਿਆ ਹੈਗਾ ਅੱਜ ਉਸ ਦਾ ਦੂਸਰਾ ਦਿਨ ਹੈਗਾ ਪਹਿਲਾ ਦਿਨ ਕਾਫੀ ਸਕਸੈਸਫੁਲ ਗਿਆ ਪੰਜਾਬ ਦੇ ਵਿੱਚ ਅੱਜ ਵੀ ਕਾਫੀ ਤਰ ਪਕੜ ਜਾਰੀ ਹੈ ਕਈ ਪ੍ਰਕਲੇਮਡ ਅਫੈਂਡਰਸ ਕਈ ਆਰਗੇਨਾਈਜ਼ ਕ੍ਰਾਈਮ ਦੇ ਵਿੱਚ ਸੰਪਲਿਤ ਜਿਹੜੇ ਗੈਂਗਸਟਰ ਉਹਨਾਂ ਦੇ ਸਾਥੀ ਤੇ ਉਹਨਾਂ ਨੂੰ ਕੋਈ ਹਾਰਬਰ ਹਾਈਡ ਆਊਟਸ ਤੇ ਵੈਪਨ ਦੀ ਰਿਕਵਰੀ ਇਹ ਸਾਰੀ ਕਾਫੀ ਹੋਈਆਂ ਹੈ ਜਿਹਨੇ ਤਾਂ ਉਸ ਦੀ ਲੜੀ ਵਿੱਚ ਵਿਧਾਨਦੇ ਹੋਏ ਮੈਂ ਗੁਰਦਾਸਪੁਰ ਪੁਲਿਸ ਦੀ ਸ਼ਲਾਘਾ ਕਰਾਂਗਾ ਜਿਸ ਨੂੰ ਸ਼੍ਰੀ ਅਤੇਤ ਆਈਪੀਐਸ ਬੜੇ ਨੇ ਕੋ ਵੀ ਜਿਸ ਨੂੰ ਲੀਡ ਕਰ ਰਹੇ ਨੇ ਉਹਨਾਂ ਦੀ ਟੀਮ ਬੜੀ ਹਾਈਲੀ ਮੋਟੀਵੇਟਡ ਹੈ ਵਿਦ ਐਸ ਪੀ ਡੀ ਸ਼੍ਰੀ ਦਵਿੰਦਰ ਚੌਧਰੀ ਤੁਹਾਡੇ ਜਿਹੜੇ ਸਬ ਇੰਸਪੈਕਟਰ ਗੁਰਵਿੰਦਰ ਨੇ ਐਸ ਐਚ ਓ ਜਗਦੀਸ਼ ਨੇ ਇਹ ਆਪਣਾ ਐਸ ਪੀ ਸਾਹਿਬ ਗੁਰਵਿੰਦਰ ਚਾਂਦੀ ਬਹੁਤ ਸੋਹਣਾ ਇੱਥੇ ਕੰਮ ਕਰ ਰਹੇ ਨੇ ਸੋ ਇਹਨਾਂ ਦੀਆਂ ਟੀਮਾਂ ਨੇ ਆਪਣਾ ਦਿਨ ਰਾਤ ਇੱਕ ਮਿਹਨਤ ਕਰਕੇ ਜਿਹੜੀ ਪਹਿਲਾਂ ਮੈਂ ਗੱਲ ਕਰਾਂਗਾ 27 12 ਨੂੰ ਜਿਹੜਾ ਇੱਥੇ 26 ਬਾਰਾਂ ਨੂੰ ਜਿਹੜੀ ਫਾਇਰਿੰਗ ਹੋਈ ਸੀ ਡੌਨਿਊਸ ਦੇ ਉੱਤੇ ਸਿਟੀ ਗੁਰਦਾਸਪੁਰ ਦੇ ਵਿੱਚ ਉਸ ਕੇਸ ਨੂੰ ਟਰੇਸ ਕੀਤਾ ਕਰੈਕ ਕੀਤਾ ਹੈਗਾ ਉਸ ਦੇ ਵਿੱਚ ਨਿਕਲ ਤੇ ਅਭਿਸ਼ੇਕ ਜੋ ਲਾਡੀ ਵੀਰਾ ਦੇ ਰਹਿਣ ਵਾਲੇ ਨੇ ਪੀਐਸ ਪ੍ਰਾਣਾ ਸ਼ੱਲਾ ਦੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਉਹਨਾਂ ਤੋਂ ਇੱਕ ਪਿਸਟਲ 520 ਗ੍ਰਾਮ ਹਰੋਇਨ ਤੇ ਜਿਹੜਾ ਮੋਟਰਸਾਈਕਲ ਤੇ ਜਿਹੜਾ ਯੂਜ਼ ਹੋਇਆ ਸੀ ਕ੍ਰਾਈਮ ਦੇ ਵਿੱਚ ਉਹਨਾਂ ਤੋਂ ਰਿਕਵਰੀ ਇਹਨਾਂ ਦੀ ਕੀਤੀ ਗਈ ਹੈਗੀ ਹੈ ਸੋ ਇਹ ਸਾਰੇ ਜਿਹੜੀ ਟੀਮ ਹੈਗੀ ਹੈ ਇਹ ਇਹ ਵਧਾਈ ਦੀ ਪਾਤਰ ਹੈ ਤੇ ਇਹਨਾਂ ਨੇ ਬੜੀ ਜਲਦੀ ਇਸ ਕੇਸ ਨੂੰ ਟ੍ਰੇਸ ਕੀਤਾ ਮਕਸਦ ਇਹਦਾ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਇਹਦੇ ਵਿੱਚ ਇਹਨਾਂ ਨੇ ਕੋਈ ਗੈਂਗ ਬਣਾਇਆ ਸੀ ਇਹਨਾਂ ਦਾ ਕੋਈ ਹਲੇ ਕੋਈ ਕੱਲ ਹੀ ਫੜੇ ਹੈ ਇਹਨਾਂ ਦੀ ਹਲੇ ਗੈਂਗ ਪੁੱਛ ਕੇ ਛੋਣੀ ਹੈ ਪ੍ਰੀਲਿਮਰੀ ਇਨਵੈਸਟੀਗੇਸ਼ਨ ਤੋਂ ਇਹੀ ਕੱਲ੍ਹ ਸਾਹਮਣੇ ਆਈ ਹੈ ਕਿ ਈਜ਼ੀ ਮਨੀ ਬਣਾਉਣ ਦੇ ਚੱਕਰ ਦੇ ਵਿੱਚ ਇਹਨਾਂ ਦਾ ਐਕਸਟਰੈਕਸ਼ਨ ਮੰਤਵ ਸੀਗਾ ਤੇ ਕਿਹਦੇ ਇਸ਼ਾਰੇ ਤੇ ਇਹ ਕੰਮ ਕਰਦੇ ਸੀ ਕਿਹੜੇ ਇਹਨਾਂ ਦੇ ਹੋਰ ਸਾਥੀ ਨੇ ਉਹ ਡਿਊਰਿੰਗ ਜਿਹੜੀ ਇਨਵੈਸਟੀਗੇਸ਼ਨ ਕੱਲ੍ਹ ਸਾਹਮਣੇ ਆਏਗੀ ਉਹ ਤੁਹਾਨੂੰ ਅਪਡੇਟ ਕਰ ਦਿੱਤੀ ਜਾਵੇਗੀ ਇਸ ਦੇ ਨਾਲ ਨਾਲ ਹੀ ਜਿਹੜੇ ਇਹਨਾਂ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈਗਾ ਇਹਨਾਂ ਨੇ ਤੁਮਨ ਕਲਾ ਜਿਹੜਾ ਹੈਗਾ ਥਾਣੇ ਦੇ ਵਿੱਚ ਪੰਜ ਪੀਐਕਸ 5 .30 ਕੈਲੀਬਰ ਦੇ ਜਿਹੜੇ ਪਿਸਟਲਸ ਰਿਕਵਰ ਕੀਤੇ ਨੇ ਉਹਦੇ ਨਾਲ ਜਿਹੜਾ ਇੱਕ ਦੋਸ਼ੀ ਹੈਗਾ ਅਰਸ਼ਦੀਪ ਸਿੰਘ ਜੋ ਕਿ ਸੰਗਰੂਰ ਦਾ ਰਹਿਣ ਵਾਲਾ ਹੈ ਉਸ ਨੂੰ ਗ੍ਰਿਫਤਾਰ ਕੀਤਾ ਹੈਗਾ ਇਹ ਇੱਕ ਕ੍ਰਾਸ ਬਾਰਡਰ ਇਲੈਗਲ ਅਮ ਆਰਮਸ ਟ੍ਰਾਫਿਕਿੰਗ ਮੋਡੂਲ ਨੂੰ ਇਹਨਾਂ ਨੇ ਬੰਸਟ ਕੀਤਾ ਹੈਗਾ ਇਹ ਆਪਣੇ ਜਿਹੜੇ ਫੌਰਨ ਬੈਠੇ ਕੋਈ ਹੈਂਡਲਰ ਸੀ ਉਹਨਾਂ ਤੋਂ ਉਹਨਾਂ ਦੇ ਇਸ਼ਾਰੇ ਤੇ ਇਹਨਾਂ ਜਿਹੜੇ ਵੈਪਨਸ ਨੂੰ ਇਹਨਾਂ ਨੇ ਗੈਂਗਸਟਰਾਂ ਤੱਕ ਜਿੱਥੇ ਵੀ ਜਿਹੜੇ ਕੋਈ ਇਲੀਗਲ ਜਿਹੜੇ ਐਂਟੀ-ਸੋਸ਼ਲ ਐਲੀਮੈਂਟਸ ਆ ਉਹਨਾਂ ਤੱਕ ਪਹੁੰਚਾਉਣਾ ਸੀਗਾ ਇਹਨਾਂ ਨੇ ਦੂਸਰੋਂ ਹਿਮਨ ਡੈਵਿਕਸ ਨਾਲ ਇਸ ਤੋਂ ਪਹਿਲਾਂ ਕਿ ਇਹ ਗਲਤ ਅੰਸਰਾਂ ਦੇ ਹੱਥ ਵਿੱਚ ਪੈਂਦੇ ਤੇ ਕੋਈ ਸੈਂਸੇਸ਼ਨਲ ਕ੍ਰਾਈਮ ਹੁੰਦਾ ਇਸ ਨੂੰ ਨੈਬ ਕਰ ਲੇਤਾ ਤੇ ਇਸ ਕੋ ਇਹ ਰਿਕਵਰੀ ਕੀਤੀ ਹੈਗੀ ਹੈ ਬਾਕੀ ਦੀ ਜਿਹੜੀ ਗਹਿਨ ਪੁੱਛਗੀ ਚਾ ਉਹ ਚੱਲ ਰਹੀ ਹੈ ਕਿ ਜਿਸ ਤਰ੍ਹਾਂ ਵੀ ਕੋਈ ਗਲ ਹੋਰ ਇਹਨਾਂ ਦੇ ਸਾਥੀ ਤੇ ਹੋਰ ਕੋਈ ਗੱਲ ਸਾਹਮਣੇ ਆਦੀ ਹੈ ਉਹ ਤੁਹਾਨੂੰ ਅਪਡੇਟ ਕਰ ਦਿੱਤੀ ਜਾਵੇ। ਸਾਡੇ ਵਿਦੇਸ਼ ਚ ਗੈਂਗਸਟਰ ਬੈਠੇ ਨੇ ਉਹਨਾਂ ਦਾ ਲਿੰਕ ਵਿੱਚ ਕਿੱਦਾਂ ਆਇਆ ਇਹ ਵੀ ਡੱਬੇ ਤੋ ਪਿਆ ਆ ਵਾ। ਅ ਇਹ ਹਲੇ ਫੜਿਆ ਹੀ ਹੈਗਾ ਮੈਂ ਤੁਹਾਨੂੰ ਕਹਿ ਰਿਹਾ ਕਿ ਪ੍ਰੀਮੀਅਰ ਇਨਵੈਸਟੀਗੇਸ਼ਨ ਚ ਇਹੀ ਗੱਲ ਸਾਹਮਣੇ ਆਈ ਹੈ ਕਿ ਇਹ ਸਾਲ ਡੇਢ ਸਾਲ ਡੁਗਾਈ ਵਹਿ ਕੇ ਆਇਆ ਹੈ। ਡੈਫੀਨਿਟਲੀ ਇਹੀ ਲੱਗਦਾ ਪੁਆਇੰਟ ਰਹੀ ਹੈ ਕਿ ਉੱਥੇ ਇਹਦੇ ਲਿੰਕ ਬਣੇ ਨੇ। ਸੋ ਇੱਕ ਇਹ ਜਾਂਚ ਦਾ ਵਿਸ਼ਾ ਵਿੱਚ ਇਸ ਨੂੰ ਇਸ ਨੂੰ ਉਹਨੂੰ ਗਹਿਰਾਈ ਤੱਕ ਜਾਵਾਂਗੇ। ਜਿਹੜੇ ਵੀ ਕੋਈ ਅਪਡੇਟ ਹੋਏਗੀ ਤੁਹਾਨੂੰ ਸ਼ੇਅਰ ਕਰ ਦਿੱਤੀ ਜਿਵੇਂ ਪਤਾ ਲੱਗਾ ਵੀ ਕੋਈ ਪਿਸਤੋਲ ਹੈ ਫਿਰ ਕਿਦਾਂ ਬਰਾਬਰੀ ਕੀਤੀ ਨਹੀਂ ਇਹ ਤਾਂ ਹੀ ਹਿਊਮਨ ਇੰਟੈਲੀਜੈਂਸ ਹੁੰਦੀ ਹੈ ਕਿ ਕੋਈ ਸਾਡੇ ਕੋਲ ਸੋਰਸ ਹੁੰਦੇ ਸੋਰਸ ਬੇਸਡ ਇਨਫੋਰਮੇਸ਼ਨਸ ਹੁੰਦੀ ਹੈ ਕਿ ਇਹ ਕੋਈ ਇੱਕ ਖੇਪ ਆਈ ਹੈ ਬਾਹਰੋਂ ਉਸ ਨੂੰ ਇਹ ਰੀਸੀਵ ਕਰੇਗਾ ਤੇ ਅੱਗੇ ਇਹ ਦੇਗਾ ਜੇ ਐਕਟ ਕਰੋਗੇ ਤਾਂ ਫੜੇ ਸੋ ਉਸ ਤੇ ਉੱਤੇ ਵਿਦਆਊਟ ਵੇਸਟਿੰਗ ਟਾਈਮ ਜਿਵੇਂ ਦੱਸਿਆ ਕਿ ਗੁਰਦਾਸਪੁਰ ਟੀਮ ਨੇ ਜਿਨ੍ਹਾਂ ਦੀ ਆਈ ਊਡ ਐਪਰੀਸ਼ੀਏਟ ਥੈਮ ਕਿ ਵਿਦਆਊਟ ਵੇਸਟਿੰਗ ਟਾਈਮ ਇਹਨਾਂ ਨੇ ਰਿਐਕਟ ਕੀਤਾ ਅਤੇ ਇਹਨਾਂ ਨੂੰ ਪੰਜ ਜਿਹੜੇ ਮਾਰੂ ਹਥਿਆਰ ਆ ਉਹਨਾਂ ਨੂੰ ਬਰਾਮਦ ਕੀਤਾ ਬਿਫੋਰ ਕਿ ਇਹ ਕਿਸੇ ਕਲਤੰਸਰਾਂ ਦੇ ਹੱਥ ਵਿੱਚ ਪੈਂਦੇ ਤੇ ਕੋਈ ਸੈਂਸੇਸ਼ਨਲ ਕ੍ਰਾਈਮ ਕਮਿਟਰ ਦਾ ਸਟੇਟਮੈਂਟ ਸਾਰੇ ਵਿਦੇਸ਼ੀ ਮੈਂਬਰ ਨੇ